ਹੈਲੋ ਗਾਇਜ਼, ਸ਼੍ਰੀ ਗੁਰੂ ਰਵਿਦਾਸ ਜੀ ਦੇ 699 ਜਨਮ ਦਿਹਾੜੇ ਦੇ ਮੌਕੇ ਤੇ ਪਿੰਡ ਸਤਿਆਲ ਬਜਵਾੜਾ ਹੁਸ਼ਿਆਰਪੁਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਦੇ ਮੰਦਿਰ ਵਿੱਚ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਗੁਰਬਾਣੀ ਦਾ ਗੁਣਗਾਨ ਗਾਇਆ ਗਿਆ ਅਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਵੀ ਵਰਤਾਇਆ ਗਿਆ। ਆਓ ਆਪਾਂ ਚੱਲਦੇ ਹਾਂ ਪਿੰਡ ਸਤਿਆਲ ਤੇ ਵੇਖਦੇ ਹਾਂ ਉੱਥੇ ਦੀਆਂ ਰੌਣਕਾਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਮੌਕੇ ਦੀਆਂ। ਜੋ ਵੀ ਇਹ ਮੇਰੀ ਵੀਡੀਓ ਦੇਖ ਰਿਹਾ ਪਹਿਲੀ ਵਾਰ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਆਪ ਜੀ ਨੂੰ ਇੱਦਾਂ ਹੀ ਮੇਰੀ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ।
ਪ੍ਰੇਮ ਭਗਤ ਕੇ ਕਾਜ ਮੈਂ ਕਹਿ ਰਵਿਦਾਸ ਤੁਮਾਰ, ਕਹਿ ਰਵਿਦਾਸ ਤੁਮਾਰ। ਸਗਲ ਭਵਨ ਕੇ ਕੂਪ ਪਰਿਓ ਜੈਸੇ ਦਾਦਰਾ ਕਛ ਦੇਸ ਵਿਦੇਸ ਨ ਬੂਝ। ਕੂਪ ਪਰਿਓ ਜੈਸੇ ਦਾਦਰਾ ਕਛ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਇਆ ਕਿਛ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਪ੍ਰਿਥਮੀ ਸਰਬੱਤ ਖਾਲਸਾ ਜੀ, ਵਾਹਿਗੁਰੂ, ਵਾਹਿਗੁਰੂ। ਤਵ ਚਿਤ ਆਵਨ ਕਾ ਸਦਕਾ ਸਭ ਸੁਖ ਹੋਵੇ ਤਾਂ ਦਾ ਰਚਿਆ ਤੇ ਕੀ ਫਤਿਹ। ਪ੍ਰਿਥਮੀ ਪੈਜ ਮਾਂ ਜੀ ਖਾਲਸਾ ਜੀ ਕੀ ਬੋਲ ਵਾਹਿ ਬੋਲਣਾ ਜੀ ਸਰੀ। ਵਾਹਿਗੁਰੂ, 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 ਵਾਹਿਗੁਰੂ ਜੀਓ। ਤੇਰੇ ਸਿੱਖਾਂ ਦਾ ਮਾਨ ਨੀਵਾਂ, ਮੱਤ ਉੱਚੀ ਮੱਤ ਪੰਥ ਰੱਖ ਆਪ ਅਕਾਲ ਪੁਰਖ ਵਾਹਿਗੁਰੂ। ਪੰਥ ਸਦਾ ਸਹਾਈ ਤਾਰ ਸਤਿਗੁਰੂ ਦਾਸ ਮਹਾਰਾਜ। ਦੀਨ ਦੁਨੀਆ ਮਾਲਕ ਆਪਣੇ ਸਿੱਖੀ ਸੇਵਕਾਂ ਨੂੰ ਗੁਰਦਾਂ ਸੇਵਾ ਤੇ ਸੰਭਾਲ ਕੰਗਣ ਬਖਸ਼ੋ। ਨਿਮਾਣਿਆਂ ਦੇ ਮਾਣ ਤਾਣ ਤਨ ਤੇ ਜੋ ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਦੀ ਦਾਸ ਧੰਨ ਧੰਨ ਸਾਹਿਬ ਸ੍ਰੀ ਗੁਰਦਾਸ ਮਹਾਰਾਜ ਅਕਾਲ ਪੁਰਖ ਆਪ ਜੀਓ। ਆਪ ਜੀ ਦਾ ਓਟ ਆਸਰਾ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰਦਾਸ ਮਹਾਰਾਜ। ਅਕਾਲ ਪੁਰਖ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਸ ਨਗਰ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਜੋ ਰਸਮ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਣੀ ਆ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਨਿਸ਼ਾਨ ਸਾਹਿਬ ਜਾਣ ਦੀ ਆਗਿਆ ਬਖਸ਼ੋ ਮਹਾਰਾਜ ਸੱਚੇ ਪਾਤਸ਼ਾਹ, ਸੋਈ ਪੈਰ ਮੈਂ ਨਾਮ ਕਿਤਾਬ ਹੈ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਕਿਰਪਾਲ ਹੈ।
ਮਹਾਰਾਜ ਕੀ ਜੈ।
ਨੀ ਮੈਂ ਨੱਚਣਾ ਸਤਿਗੁਰੂ ਨਾਲ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਤਿਗੁਰਾਂ ਨਾਲ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ। ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਤਿਗੁਰਾਂ ਨਾਲ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਤਿਗੁਰਾਂ, ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਤਿਗੁਰਾਂ ਨਾਲ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸਤਿਗੁਰਾਂ ਨਾਲ, ਨੀ ਅੱਜ ਮੈਨੂੰ ਨੱਚ ਲੈਣ ਦੇ।
ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ, ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚ ਨੱਚ ਪਾਉਣੀ ਐ ਧਮਾਲ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚ ਨੱਚ ਪਾਉਣੀ ਐ ਧਮਾਲ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਭੰਗੜੇ ਗੁਰਾਂ ਦਾ, ਨੀ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਭੰਗੜੇ ਗੁਰਾਂ ਦਾ। ਦੁਨੀਆ ਦੇ ਨਾਲ ਨੱਚਿਆ ਬਥੇਰਾ, ਦੁਨੀਆ ਦੇ ਨਾਲ ਨੱਚਿਆ ਬਥੇਰਾ।
ਗਿਆਨ ਕੀਆ ਤੇ ਨਿਰਦੋਸ਼ ਜਾਏਂਗੇ ਸਤ ਪਾਸੇ ਰਬਦਾ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵਦੈ ਗੁਰ ਪਾਰ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਤੁਝੇ ਸਗਲ ਜਾਏ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਤੁਝੇ ਸਗਲ ਜਾਏ। ਨਾਮ ਤੇਰੋ ਰਸਾ,
ਨਾਮ ਤੇਰੋ ਆਸਰੋ, ਨਾਮ ਤੇਰੋ ਰਸਾ।
ਨਾਮ ਤੇਰੋ ਆਸਰੋ, ਨਾਮ ਤੇਰੋ ਰਸਾ। ਤੁਮਾਰ। ਪ੍ਰੇਮ ਭਗਤ ਕੇ ਕਾਰਨ ਕਹਿ ਰਵਿਦਾਸ ਤੁਮਾਰ, ਕਹਿ ਰਵਿਦਾਸ ਤੁਮਾਰ। ਸਗਲ ਭਵਨ ਕੋ ਮਾਤਾ, ਤੁਮਾਰ। ਪ੍ਰੇਮ ਭਗਤ ਕੇ ਕਾਰਨ ਕਹਿ ਰਵਿਦਾਸ ਤੁਮਾਰ, ਕਹਿ ਰਵਿਦਾਸ ਤੁਮਾਰ।
ਸਗਲ ਭਵਨ ਕੈ ਮਾਲਕਾ।
ਪਨੀਰ ਜੀ, ਹੈਂ? ਉੱਚੀ ਉੱਚੀ ਬੋਲੀ।